ਹਾਂ, ਇਹ ਸਾਡਾ ਜਿਹੜਾ ਮੇਨ ਸਰਹਾਲੀ ਰੋਡ ਆ, ਸਟੇਡੀਅਮ ਤੋਂ ਸਾਹਮਣੇ ਸੜਕ, ਇਹ ਕੱਚਾ ਰਸਤਾ, ਬੜੇ ਚਿਰ ਦੀ ਡਿਮਾਂਡ ਸੀ ਬੁਰਜ ਨੱਥੂਕੇ ਵਾਲਿਆਂ ਦੀ, ਸ਼ਕਰੀ ਵਾਲਿਆਂ ਦੀ, ਬੁਰਜ ਰਾਕੇ ਵਾਲਿਆਂ ਦੀ, ਕਿਉਂਕਿ ਪੱਟੀ ਦੀ ਵੀ ਜ਼ਮੀਨ ਪੈਂਦੀ ਹੈ ਇੱਧਰ, ਬੁਰਜ ਰਾਏਪੁਰ ਬਲੀਮ ਦੀ ਵੀ, ਬੁਰਜ ਨੱਥੂਪੁਰ ਟੋਡੇ ਦੀ ਵੀ। ਤੇ ਇਸ ਰਸਤੇ ਤੋਂ ਲਗਭਗ ਮੈਨੂੰ ਲੱਗਦਾ ਦਸ ਬਾਰਾਂ ਪਿੰਡ ਗੁ- ਅਹ ਲੰਘਦੇ ਆ, ਸਰਹਾਲੀ ਮੰਡ ਖੁਰਦ, ਸਰਹਾਲੀ ਮੰਡ ਕਲਾਂ, ਕੰਡਿਆਲਾ, ਸਾਡੇ ਪੱਟੀ ਸ਼ਹਿਰ ਦੇ ਲੋਕ ਇਧਰੋਂ ਜਿਹੜੀ ਅ, ਪੱਟੀ ਨੂੰ ਰੋਡ ਜਾਂਦੀ ਹੈ ਬੁਰਜ ਨੱਥੂਪੁਰ ਟੋਡੇ ਤੋਂ, ਇਧਰੋਂ ਪੱਟੀ ਵਾਲਿਆਂ ਨੂੰ ਵੀ ਫਾਇਦਾ ਮਿਲ ਜਾਣਾ। ਤੇ ਇਹ ਰੋਡ ਬਾਹਠ ਲੱਖ ਦੀ ਲਾਗਤ ਦੇ ਨਾਲ ਸਾਢੇ ਚਾਰ ਸੌ ਮੀਟਰ ਦਾ ਇਹ ਟੋਟਾ ਆ, ਸੋਲਾਂ ਸੌ ਮੀਟਰ ਦੇ ਕਰੀਬ ਅਗਲਾ ਟੋਟਾ ਆ। ਇਹਦੇ ਨਾਲ ਬੜੇ ਅ, ਲੋਕਾਂ ਨੂੰ ਫਾਇਦਾ ਮਿਲੂਗਾ। ਤੇ ਗਾਂਹ ਵੀ ਜਿੰਨੇ ਕੰਮ ਆਪਣੇ ਹਲਕੇ ਦੇ ਵਿੱਚ ਹੋਣ ਵਾਲੇ ਆ, ਜਿੰਨੀਆਂ ਵੀ ਸੜਕਾਂ ਬਣਨ ਵਾਲੀਆਂ, ਉਹ ਆਪਾਂ ਪਹਿਲ ਦੇ ਆਧਾਰ ਤੇ ਕਰਾਵਾਂਗੇ। ਜਿੱਥੇ ਲੋਕਾਂ ਦੀ ਸੁੱਖ ਸਹੂਲਤ ਦਾ ਮਸਲਾ ਆਉਂਦਾ, ਉੱਥੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਕੰਮ ਪਹਿਲ ਦੇ ਆਧਾਰ ਤੇ ਕਰਾਉਂਦੀ ਆ। ਮੈਂ ਧੰਨਵਾਦ ਕਰਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਅ, ਸਾਡੇ ਪੱਟੀ ਹਲਕੇ ਦੇ ਜਿਹੜਾ ਇਹ ਅ, ਸਾਡੇ ਅੱਠਾਂ ਦਸਾਂ ਪਿੰਡਾਂ ਨੂੰ ਜੋੜਦਾ ਰਸਤਾ ਮੇਨ ਸਰਹਾਲੀ ਰੋਡ ਨਾਲ, ਉਹਦੇ ਲਈ ਮਨਜ਼ੂਰੀ ਦਿੱਤੀ ਆ। ਤੇ ਹੁਣ ਅਸੀਂ ਇੱਕ ਹੋਰ ਵੀ ਆ ਸਾਡੇ ਨੀਂਹ ਪੱਥਰ ਰੱਖਣ ਵਾਲਾ, ਉੱਥੇ ਜਾ ਕੇ ਤੁਹਾਡੇ ਨਾਲ ਫੇਰ ਦੋਸਤੋ ਮਿਲਦੇ ਆ। ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਸ਼੍ਰੀ ਅਰਵਿੰਦ ਕੇਜਰੀਵਾਲ ਲਾਲਜੀਤ ਸਿੰਘ ਭੁੱਲਰ ਲਾਲਜੀਤ ਸਿੰਘ ਭੁੱਲਰ ਬੋਲੇ ਸੋ ਨਿਹਾਲ।
ਜਿੰਦਾਬਾਦ! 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 ਸਤਿ ਸ੍ਰੀ ਅਕਾਲ।